ਦਾ ਵੀ ਯਾਰ ਦੋਸਤੀ ਹੈ ਸੀ ਮੁੰਡੇ ਦਾ ਜੀ ਅੱਛਾ ਜੀ ਉਹਨੇ ਦਾ ਕੁੜੀ ਨੂੰ ਪਹਿਲਾਂ ਵੀ ਪਰੇਸ਼ਾਨ ਤਾਕਤ ਪਰੇਸ਼ਾਨ ਕਰਦੇ ਕੋਟ ਮਾਰ ਉਹਨਾਂ ਨੇ ਕੱਲ ਸਾਰ ਸੋਨੇ ਪੂਰੀ ਕੀਤੀ ਹੈ ਉਹਦਾ ਗਲਾ ਤਬਾਹ ਕੀ ਤੇ ਮਾਰ ਕੇ ਤੇ ਬਾਅਦ ਸਾਨੂੰ ਫੋਨ ਕੀਤਾ ਜੀ ਪਤਾ ਲੱਗਿਆ ਸੀ ਵੀ ਕੁੜੀ ਦੀ ਮੌਤ ਹੋ ਗਈ ਹੈ ਜੇ ਅਸੀਂ ਉੱਥੇ ਸਾਰਾ ਪਰਿਵਾਰ ਪਹੁੰਚੇ ਸੀਗੇ ਜਦੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਲੱਗੇ ਤਾਂ ਸਾਡੇ ਉਹ ਵੀ ਸਾਡੇ ਨਾਲ ਲੜਾਈ ਕਰਨ ਲੱਗ ਗਏ ਅਸੀਂ ਉਹ ਵੀ ਬਹੁਤ ਜ਼ਿਆਦਾ ਸਾਡੇ ਵੀ ਉਹ ਮੁੰਡੇ ਉਹਨਾਂ ਦੇ ਖੜੇ ਸੀ ਅੱਜ ਦੀ ਮੰਗ ਕਰਦੇ ਸੀਗੇ ਕਹਿੰਦੇ ਤੇਰੀ ਤੇਰੇ ਮੰਮੀ ਡਾਲੀ ਨੇ ਸਾਨੂੰ ਗੱਡੀ ਨਹੀਂ ਦਿੱਤੀ ਗੱਡੀ ਦੀ ਮੰਗ ਕਰਦੇ ਸੀਗੇ ਉਹ ਕੁੜੀ ਇਹਨਾਂ ਨੂੰ ਦੱਸਦੀ ਸੀ ਕਈ ਵਾਰ ਦੱਸਦੀ ਸੀ ਕਈ ਵਾਰ ਨਹੀਂ ਦੱਸਦੀ ਸੀ ਉਹ ਇਸ ਗੱਲ ਤੋਂ ਡਰਦੀ ਸੀਗੀ ਵੀ ਮੇਰਾ ਕਰਨਾ ਖਰਾਬ ਹੋਵੇ ਪਰ ਜਿੰਦਰ ਸਿੰਘ ਪੁੱਤਰ ਰਵਜੀਤ ਸਿੰਘ ਉਹ ਜਿਹੜਾ ਅਸਰ ਉਹ ਮੋਢੀ ਨਾਂ ਦਾ ਹੈ ਜੀ ਜਿੰਨੇ ਕੱਲ ਕਾਪਾ ਕੱਢਿਆ ਕਰੂੰ ਕਾਪਾ ਮਾਰ ਲਗਿਆ ਫਿਰ ਬਾਸਟੋਲ ਛੱਕੀ ਉਹਨੇ ਉਹ ਮਾਰ ਲਗਿਆ ਜੀ ਆਤੀ ਤੇ ਆ ਤਾਂ ਮਾਰਨ ਦੀ ਜਰੂਰ ਰੱਖਣਾ ਸੀ ਅਰਿੰਦਰ ਸਿੰਘ ਉਹਨੂੰ ਪੁਲਿਸ ਨੇ ਅਰੈਸਟ ਕੀਤਾ ਜੀ ਪਰਚੀ ਵਿੱਚ ਅੱਖਾ ਜੀ ਉਹ ਮੇਹੜ ਬੰਦਾ ਉਹ ਮੇਹੜ ਬੰਦਾ ਵਗੈਰਾ ਹੈਗਾ ਸਰਦਾਰੀ ਖਾਣਾ ਹੀ ਮੇਰਾ ਸੀਗਾ ਉਹ ਕਿਹਦੇ ਮੇਰਾ ਤਾਂ ਪੁਲਿਸ ਸਾਰੇ ਫ੍ਰੀਜੀ ਕੌਣ ਕਹਿੰਦਾ ਸੀ ਅਰਿੰਦਰ ਸਿੰਘ ਜੀ ਉਹ ਕੀ ਲੱਗਦਾ ਉਹਨਾਂ ਦਾ ਉਹਨਾਂ ਦਾ ਵੀ ਯਾਰ ਦੋਸਤੀ ਹੈ ਸੀ ਮੁੰਡੇ ਦਾ ਜੀ ਅੱਛਾ ਜੀ ਉਹਨਾਂ ਦਾ ਠੀਕ ਹੈ ਕੁੜੀ ਨੂੰ ਪਹਿਲਾਂ ਵੀ ਪਰੇਸ਼ਾਨ ਤਾਕਤ ਪਰੇਸ਼ਾਨ ਕਰਦੇ ਹੋਏ ਕੋਟ ਮਾਰ ਉਹਨਾਂ ਨੇ ਕੱਲ ਤੱਕ ਉਹ ਪੂਰੀ ਕੀਤੀ ਹੈ ਉਹਨਾਂ ਦਾ ਗਲਾ ਤਬਾਹ ਕੀਤਾ ਤੇ ਮਾਰ ਕੇ ਤੇ ਬਾਅਦ ਸਾਨੂੰ ਕੌਣ ਕੀਤਾ ਜੀ ਠੀਕ ਹੈ ਜੀ ਇਹ ਜੀ ਪ੍ਰਸ਼ਾਸਨ ਤੋਂ ਇਹ ਕਹਿੰਨੇ ਆ ਵਿਧਾਨਕਪੂਰਨ ਸਾਹਿਬ ਮਿਲਣਾ ਚਾਹੀਦਾ ਜਿਹੜੇ ਦੋ ਛੀਨੇ ਦੇ ਨਾਲ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਸਾਡੀ ਜਾਨ ਨੂੰ ਵੀ ਖਤਰਾ ਹੈ ਜੀ ਹਾਂਜੀ ਭੈਣ ਜੀ ਕੀ ਨਾਮ ਜੀ ਮੇਰਾ ਨਾਮ ਚਰਨਜੀਤ ਕਾਹ ਹੈ ਕੀ ਗੱਲਬਾਤ ਕੀ ਹੋਈ ਆ ਤਾਂ ਜਿਹੜੇ ਉੱਥੇ ਜਦੋਂ ਸਾਨੂੰ ਪਤਾ ਲੱਗਿਆ ਸੀ ਵੀ ਕੁੜੀ ਦੀ ਮੌਤ ਹੋ ਗਈ ਏ ਤੇ ਅਸੀਂ ਉੱਥੇ ਸਾਰਾ ਪਰਿਵਾਰ ਪਹੁੰਚੇ ਸੀਗੇ ਜਦੋਂ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਨ ਲੱਗੇ ਤਾਂ ਸਾਡੇ ਉਹ ਵੀ ਸਾਡੇ ਨਾਲ ਲੜਾਈ ਕਰਨ ਲੱਗੇ ਅਸੀਂ ਉਹ ਵੀ ਬਹੁਤ ਜ਼ਿਆਦਾ ਸਾਡੇ ਵੀ ਉਹ ਮੁੰਡੇ ਉਹਨਾਂ ਦੇ ਖੜੇ ਸੀਗੇ ਸਾਡੇ ਹੱਥੋਂ ਪਾਈ ਹੋ ਗਏ ਸਾਡੇ ਗਲ ਪੈ ਗਏ ਜਦੋਂ ਅਸੀਂ ਉਹਨਾਂ ਨੂੰ ਛਡਾਉਣ ਲੱਗੇ ਉਹ ਇਹਨਾਂ ਦੀ ਕੁੜੀ ਛੋਟੀ ਨੂੰ ਮਾਰਨ ਲੱਗੇ ਸੀਗੇ ਜਦੋਂ ਮੈਂ ਉਸ ਕੁੜੀ ਨੂੰ ਛਡਾਉਣ ਲੱਗੀ ਉਹ ਉਸ ਮੁੰਡੇ ਨੇ ਵੀ ਉਹ ਮੇਰੇ ਗਲ ਪੈ ਗਿਆ ਉਹਦਾ ਨਾਮ ਜਿੰਦਰ ਸੀਗਾ ਉਸਨੇ ਮੇਰੇ ਮਾਰਿਆ ਅੱਖ ਦੇ ਉੱਤੇ ਵੀ ਮੁੱਕਾ ਮਾਰਿਆ ਜੋਰ ਤੇ ਹਾਂਜੀ ਤੇ ਵੀ ਮੇਰੇ ਬਹੁਤ ਜ਼ਿਆਦਾ ਉਹ ਪੇਨ ਹੋਣ ਲੱਗ ਗਈ ਸੀ ਮੈਨੂੰ ਤਾਂ ਕੋਈ ਪਤਾ ਨਹੀਂ ਲੱਗਾ ਮੈਂ ਇੱਕ ਸਾਲ ਤੇ ਵੀ ਮੇ ਤਾਂ ਵਿਹੋਸ਼ ਹੀ ਹੋ ਗਈ ਸੀ ਤੁਸੀਂ ਕਿਹੜੀ ਲੜਕੀ ਨੂੰ ਛਡਾਉਣ ਗਏ ਸੀ ਅਸੀਂ ਜਦੋਂ ਉਸ ਦੀ ਛੋਟੀ ਬੇਣ ਨੂੰ ਮਾਰਨ ਲੱਗੇ ਸੀਗੇ ਅੱਛਾ ਉਹਦੀ ਛੋਟੀ ਬੇਣ ਦਾ ਨਾਮ ਜੀਤਕੌਰ ਹੈ ਜਦੋਂ ਉਸ ਨੂੰ ਮਾਰਨ ਲੱਗਿਆ ਮਨਜੀਤਕੌਰ ਨੂੰ ਤੇ ਮੈਂ ਉਹਨੂੰ ਛਡਾਉਣ ਲੱਗੀ ਉਸ ਮੁੰਡੇ ਨੇ ਮੇਰੇ ਬਾਹ ਤੋਂ ਫੜ ਕੇ ਮੈਨੂੰ ਮਾਰਿਆ ਕਿਹਦੇ ਘਰ ਗਏ ਸੀ ਤੇ ਕੀ ਮਾਮਲਾ ਕੀ ਸੀਗਾ ਮਾਮਲਾ ਇਹ ਸੀਗਾ ਕਿ ਇਹ ਵੀ ਉਹਦੇ ਮੁੰਡੇ ਦੇ ਨਾਲ ਅਸ ਗਵਿੰਦਰ ਸਿੰਘ ਦਾ ਨਾਮ ਹੈ ਜਸਵਿੰਦਰ ਸਿੰਘ ਉਹਨਾਂ ਦੇ ਘਰ ਅਸੀਂ ਗਏ ਸੀ ਉਹ ਵੀ ਸਾਡੀ ਜਿਹੜੀ ਪੁੱਤ ਕੁੜੀ ਸੀਗੀ ਉਹਦੀ ਡੈਥ ਹੋ ਗਈ ਸੀ ਉੱਥੇ ਤੇ ਅਸੀਂ ਉਹਨਾਂ ਦੇ ਘਰ ਗਏ ਸੀ ਅਸੀਂ ਇਧਰੋਂ ਮੈਂ ਕਰਸ਼ੈਦਪੁਰੇ ਤੋਂ ਮੈਂਬਰ ਪੰਚਾਇਤ ਆ ਜੀ ਤੇ ਜਦੋਂ ਸਾਨੂੰ ਨਾਲ ਲੈ ਕੇ ਗਏ ਸੀ ਅਸੀਂ ਉੱਥੇ ਸਾਰੀ ਗੱਲਬਾਤ ਦਾ ਵੀ ਵੀ ਪਤਾ ਕੀਤਾ ਵੀ ਕੀ ਗੱਲ ਹੈ ਆ ਸਾਡੇ ਨਾਲ ਗੱਲ ਕਰਨ ਦੇ ਬਜਾਏ ਉਹ ਸਾਡੇ ਨਾਲ ਲੜਨ ਲੱਗ ਗਏ ਸਾਰੇ ਤੁਸੀਂ ਵੀ ਪੁਲਿਸ ਨੂੰ ਕੰਪਲੇਟ ਕੀਤੀ ਆ ਹਾਂਜੀ ਹਾਂਜੀ ਕੱਲ ਅਸੀਂ ਉੱਥੇ ਸਿੰਧੂਆ ਬੇਟ ਥਾਣੇ ਗਏ ਸੀ ਉਹਨਾਂ ਥਾਣੇ ਵਾਲਿਆਂ ਨੇ ਸਾਡੇ ਵੀ ਇਧਰ ਕਹਿੰਦੇ ਵੀ ਤੁਹਾਡਾ ਮਹਤਪੁਰ ਖਾਣਾ ਹੈਗਾ ਇਹਨਾਂ ਦਾ ਜੇਲ੍ਹ ਤਰਜੀਲਾ ਲੱਗਦਾ ਅਸੀਂ ਫਿਰ ਉੱਥੇ ਸਾਰੀ ਗੱਲਬਾਤ ਕੀਤੀ ਉਹਨੇ ਚਿਰ ਨੂੰ ਜਦ ਤੱਕ ਵੀ ਅਜੇ ਸਾਡੇ ਵੀ ਉਹਨਾਂ ਨੇ ਹੋਰ ਗੱਲ ਪੈਣਾ ਸੀ ਉਹ ਜਿਹੜਾ ਜਿੰਦਰ ਜਿੰਦਰ ਮੁੰਡਾ ਸੀ ਉਹ ਭੱਜ ਕੇ ਅੰਦਰੋਂ ਦਾਤਰ ਚੁੱਕਣ ਗਿਆ ਸੀ ਇੰਨੀ ਦੇਰ ਤੱਕ ਮੁਲਾਜ਼ਮ ਪਹੁੰਚ ਗਿਆ ਨਹੀਂ ਤਾਂ ਉੱਥੇ ਹੋਰ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਸੀ ਹੁਣ ਕੀ ਮੰਗ ਕਰਦੇ ਤੁਸੀਂ ਹੁਣ ਅਸੀਂ ਇਹੀ ਮੰਗ ਕਰਦੇ ਆ ਵੀ ਸਾਡੀ ਕੁੜੀ ਨੂੰ ਇਨਸਾਫ ਦਿੱਤਾ ਜਾਵੇ ਜੋ ਉਹਨਾਂ ਨੇ ਸਾਡੇ ਤੇ ਸੱਟਾਂ ਮਾਰੀਆਂ ਨੇ ਜੇ ਕਿ ਉਹਨਾਂ ਨੂੰ ਵਾਅਦ ਤੋਂ ਵਾਅਦ ਸਜ਼ਾ ਮਿਲੀ ਜਾਵੇ ਜਿਹੜੀ ਕੁੜੀ ਦਾ ਕਤਲ ਹੋਇਆ ਕੀ ਮਾਮਲਾ ਕੀ ਨਾਮ ਆਉਂਦਾ ਉਹਦਾ ਨਾਮ ਹੈਗਾ ਨਵਜੋਤ ਹਾਂਜੀ ਨਵਜੋਤਪੁਰ ਨਵਜੋਤਪੁਰ ਉਹ ਦਾ ਇੱਕ ਸੋ ਕੀ ਨਾਮ ਹੈ ਕੁੜੀ ਦਾ ਕੁੜੀ ਦਾ ਨਾਮ ਨਵਜੋਤਪੁਰ ਅੱਛਾ ਜੀ ਬੱਚਾ ਉਹਨਾਂ ਦਾ ਕਿ ਬੱਚਾ ਉਹਦਾ 6 ਮਹੀਨਿਆਂ ਦਾ ਛੋਟਾ ਜਿਹਾ ਬੱਚਾ ਹੈਗਾ ਅੱਛਾ ਜੀ ਕੀ ਕਾਰਨ ਕੀ ਲੱਗਦਾ ਕਿ ਜਿਹੜਾ ਇਹ ਇਸ ਤਰ੍ਹਾਂ ਦਾ ਕਦਮ ਚੱਕਿਆ ਗਿਆ ਮੁੰਡੇ ਉਹਨਾਂ ਵੀਰੇ ਕਿ ਮਾਰਿਆ ਹਾਂ ਉਹਨਾਂ ਨੇ ਵੀ ਸਾਨੂੰ ਇਦਾਂ ਲੱਗਿਆ ਜੇ ਕੱਲ ਵੀ ਅਸੀਂ ਜਾ ਕੇ ਦੇਖਿਆ ਸੀਗਾ ਉਹਦੇ ਕੋਈ ਵੀ ਇਦਾਂ ਦਾ ਉਹ ਕਹਿੰਦੇ ਸੀ ਵੀ ਦਵਾਈ ਪੀਤੀ ਹੈ ਇਹਨੇ ਕੁੜੀ ਨੇ ਕੋਈ ਸਾਨੂੰ ਦਵਾਈ ਦਾ ਮਸਲਾ ਨਹੀਂ ਮਿਲਿਆ ਉਹਦੇ ਜੋ ਵੀ ਗੱਲ ਸੀ ਕਿ ਉਹਦੇ ਸੱਟਾਂ ਮਾਰੀਆਂ ਗਈਆਂ ਸੀ ਉਹਦੇ ਤੌਣ ਕੁੱਟੀ ਹੋਈ ਸੀਗੀ ਤੇ ਅਸੀਂ ਇਹੀ ਗੱਲ ਕਰਦੇ ਸੀ ਵੀ ਸਾਡੀ ਕੁੜੀ ਇਦਾਂ ਦੀ ਕਦੇ ਉਹਨੇ ਦਵਾਈ ਦਾ ਗੱਲਬਾਤ ਨਹੀਂ ਕੀਤੀ ਸੀ ਸਾਡੇ ਨਾਲ ਵੀ ਉਹ ਕਦੇ ਦਵਾਈ ਇਦਾਂ ਦਾ ਪੀ ਸਕਦੀ ਹੈ ਸਾਨੂੰ ਇਸ ਗੱਲ ਦਾ ਨਹੀਂ ਪਤਾ ਸੀਗਾ ਉਹਨਾਂ ਨੇ ਜੋ ਵੀ ਕੀਤਾ ਉਹਨਾਂ ਨੇ ਘੁੱਟ ਕੇ ਮਾਰਿਆ ਜਦੋਂ ਕੁੜੀ ਦੀ ਮੌਤ ਹੋ ਗਈ ਉਦੋਂ ਉਹਨਾਂ ਨੇ ਸਾਨੂੰ ਦੱਸਿਆ ਉਹਨਾਂ ਸਾਨੂੰ ਪਹਿਲੇ ਨਹੀਂ ਦੱਸਿਆ ਉਹਨਾਂ ਨੂੰ ਇਹ ਡਰ ਸੀਗਾ ਜੇਕਰ ਕੁੜੀ ਵੀ ਜਿਉਂਦੀ ਕੁੜੀ ਤੇ ਪਹੁੰਚ ਗਏ ਤੇ ਕੋਈ ਕੁੜੀ ਬਿਆਨ ਨਾ ਦੇ ਜਾਵੇ ਪਹਿਲਾਂ ਵੀ ਕੁੜੀ ਨੂੰ ਤੰਗ ਪ੍ਰੇਸ਼ਾਨ ਕਰਦੇ ਸੀ ਹਾਂਜੀ ਹਾਂਜੀ ਪਹਿਲੇ ਵੀ ਕਰਦੇ ਸੀ ਦਵਾਈ ਦੀ ਦਾਦੀ ਦੀ ਮੰਗ ਕਰਦਾ ਇਹ ਜਾਂ ਕੋਈ ਹੋਰ ਕੁਛ ਮੰਗ ਸੀ ਦਾਦੀ ਦੀ ਮੰਗ ਕਰਦੇ ਸੀਗੇ ਕਹਿੰਦੇ ਤੇਰੀ ਤੇਰੇ ਮੰਮੀ ਡਾੜੀ ਨੇ ਸਾਨੂੰ ਗੱਡੀ ਨਹੀਂ ਦਿੱਤੀ ਗੱਡੀ ਦੀ ਮੰਗ ਕਰਦੇ ਸੀਗੇ ਉਹ ਕੁੜੀ ਇਹਨਾਂ ਨੂੰ ਦੱਸਦੀ ਸੀ ਕਈ ਵਾਰ ਦੱਸਦੀ ਸੀ ਕਈ ਵਾਰ ਨਹੀਂ ਦੱਸਦੀ ਸੀ ਉਹ ਇਸ ਗੱਲ ਤੋਂ ਡਰਦੀ ਸੀ ਕਿ ਵੀ ਮੇਰਾ ਕਰਨਾ ਖਰਾਬ ਹੋਵੇ ਪਰ ਉਹਨੇ ਇਹ ਗੱਲ ਇੱਕ ਦੋ ਵਾਰੀ ਆ ਦੇ ਮੰਮੀ ਡਾੜੀ ਨੇ ਕੀਤੀ ਆ ਵੀ ਮੇਰੇ ਕੋਲ ਗੱਡੀ ਦੀ ਮੰਗ ਕਰਦੇ ਆ ਮੈਨੂੰ ਜ਼ਾਜ ਕਰਕੇ ਪਰੇਸ਼ਾਨ ਕਰਦੇ ਨੇ ਹਾਂਜੀ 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 ਸਰ ਸਰ ਕੀ ਮਾਮਲਾ ਜੀ ਇਹ ਇਹ ਕੱਲ ਸਾਨੂੰ ਇੱਕ ਫੋਨ ਆਇਆ ਉਥੋਂ ਪਿੰਡ ਚੋਂ ਹੀ ਕਿਹੜੇ ਪਿੰਡ ਚੋਂ ਛੋਲਿਆਂ ਪਿੰਡ ਚੋਂ ਅੱਛਾ ਜੀ ਉਹ ਕਹਿੰਦੇ ਕਿ ਇੱਥੇ ਕਰਕੇ ਆਪਣੇ ਇੱਕ ਇੱਥੇ ਕੁੜੀ ਨੇ ਜੂ ਸੜਕਾ ਲਿਆ ਆ ਹਾਂ ਥਾਣੇ ਸਰਕਾਰੀ ਪੁਲਿਸ ਤੇ ਪਹੁੰਚ ਆਇਆ ਹਾਂ ਅਹੀਂ ਫਿਰ ਉਹ ਦੇਖੇਗੇ ਸਤਿ ਸ੍ਰੀ ਅਕਾਲ ਗਏ ਮੌਕੇ ਤੇ ਅਹੀਂ ਗਏ ਆਪਣੀ ਟੀਮ ਲੈ ਕੇ ਪੂਰੀ ਕੱਢ ਜਾਂਦਿਆਂ ਨੂੰ ਉਹਦੀ ਕੁੜੀ ਦੀ ਡੈੱਡ ਬਡੀ ਮੰਜੇ ਤੇ ਪਈ ਸੀਗੀ ਅੱਛਾ ਜੀ ਅਹੀਂ ਉੱਥੇ ਮੰਜੇ ਤੇ ਫੋਟੋਮੈਗ ਨਾਲ ਖਿੱਚ ਕੇ ਤੇ ਅਸੀਂ ਆਪਣੇ ਨੂੰ ਇਨਵੈਸਟੀਗੇਸ਼ਨ ਵਾਸਤੇ ਹਸਪੀਟਲ ਦੀ ਮੌਚੀ ਤੇ ਚ ਜਮਾ ਕਰਾਤਾ ਥਾਣੇਦਾਰ ਜੀ ਜਦ ਤੁਸੀਂ ਪਿੰਡ ਪਹੁੰਚੇ ਆ ਉਥੇ ਲੜਾਈ ਵੀ ਹੋ ਰਹੀ ਸੀ ਸਾਡੇ ਜਾਨ ਲੜਕੀ ਪੱਖ ਨਾਲ ਦੋਨੋਂ ਦੋਨੇ ਤਰ੍ਹਾਂ ਲੜਨ ਦੀਆਂ ਸੀਗਾ ਅੱਛਾ ਜੀ ਹਾਂ ਜੋ ਤਾਂ ਹੀ ਗਏ ਆ ਦੋਵਾਂ ਨੂੰ ਫੇ ਸਟਾਇਆ ਸਟਾਇਆ ਤੋਂ ਬਾਅਦ ਜਦ ਫਿਰ ਇਹਨਾਂ ਨੂੰ ਕੁੜੀ ਦੇ ਸਹੁਰੇ ਨੂੰ ਘਰ ਵਾਲੇ ਨੂੰ ਤੇ ਸੱਸ ਨੂੰ ਨਹੀਂ ਇੱਕ ਕਮਰੇ 'ਚ ਸੈਟਅਪ ਕਰਕੇ ਨਾਲ ਆਪਣੀ ਮਲਾਦਮ ਬਿਠਾਈ ਉੱਥੇ ਹਮ ਮੁਰਗੇ ਹੀ ਫਿਰ ਇਹਨਾਂ ਨੂੰ ਸਰਟੀਫਾਈ ਕਰਾ ਕੇ ਤੇ ਇਹਨਾਂ ਨੂੰ ਲੈ ਕੇ ਥਾਣੇ ਆ ਗਏ ਨਾਲ ਹੀ ਡੈੱਡ ਬੋਡੀ ਲੈ ਕੇ ਆ ਗਏ ਨੇ ਜੀ ਸਰ ਇਹ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਇਹ ਕਿਹਾ ਜਾ ਰਿਹਾ ਹੈਗਾ ਲੜਕੀ ਦਾ ਕਤਲ ਕੀਤਾ ਗਿਆ ਕੁੱਟ-ਕੁੱਟ ਕੇ ਜਿਹੜਾ ਹੈਗਾ ਮਾਰਿਆ ਗਿਆ ਹੈਗਾ ਬਸ ਸਾਨੂੰ ਤੇ ਇਹ ਇਨਫੋਰਮੇਸ਼ਨ ਆਈ ਸੀ ਕਿ ਲੜਕੀ ਨੇ ਸੁਸਾਈਡ ਕੀਤਾ ਕਿ ਆਪਣੇ ਦਵਾਈ ਪੀਤੀ ਆ ਕੋਈ ਸੁਸਾਈਡ ਨੋਟ ਮਿਲਿਆ ਉੱਥੋਂ ਤੁਹਾਨੂੰ ਨਹੀਂ ਜੀ ਕੋਈ ਨਹੀਂ ਮਿਲਿਆ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਕਾਰਵਾਈ 306 ਦਾ ਪਰਚਾ ਦਿੱਤਾ ਜੀ ਹਾਂ ਦੇ ਪਰਿਵਾਰ ਪੱਖ ਵਾਲੇ ਕਹਿ ਰਹੇ ਆ ਕਿ ਇੱਕ ਬੰਦਾ ਹੋ ਰਿਹਾ ਜਿਹਦਾ ਨਾਮ ਹਰਜਿੰਦਰ ਸਿੰਘ ਆ ਉਹ ਉਹਨੇ ਉੱਥੇ ਜਿਹੜੀਆਂ ਪਰਿਵਾਰ ਦੀਆਂ ਲੜਕੀ ਪੱਖ ਦੀਆਂ ਔਰਤਾਂ ਉਹਨਾਂ ਦੇ ਉੱਤੇ ਵੀ ਵਾਰ ਕੀਤਾ ਹੈ ਉਹਨਾਂ ਦੇ ਸੱਟਾਂ ਲੱਗੀਆਂ ਉਹਦੇ ਤੇ ਕੀ ਕੋਈ ਕਾਰਵਾਈ ਕੀਤੀ ਹਰਜਿੰਦਰ ਜੀ ਕੱਲ ਦਾ ਇਹਨਾਂ ਨੇ ਸਾਨੂੰ ਕੋਈ ਲਿਖਾਇਆ ਨਹੀਂ ਇਹਨਾਂ ਨੇ ਜੋ ਬਿਆਨਾਂ ਚ ਸਾਨੂੰ ਲਿਖਾਇਆ ਤਿੰਨ ਬੰਦੇ ਤਿੰਨਾ ਬੰਦੇ ਮੈਂਸ਼ਨ ਕੀਤੇ ਆ ਸਾਡੇ ਕੋਲ ਉੱਥੇ ਇਹਨਾਂ ਦਾ ਪੂਰਾ ਪਿੰਡ ਬੈਠਾ ਗਿਆ ਦੋ ਸਰਪੰਚ ਸਾਹਿਬ ਕਾ ਸਰਪੰਚ ਸਾਰੇ ਬੰਦੇ ਬੈਠੇ ਗਿਆ 40 50 ਬੰਦੇ ਸਾਡੇ ਕੋਲ ਬੈਠੇ ਸ਼ਾਮ ਤੱਕ 7 ਵਜੇ ਤੱਕ ਬੈਠੇ ਰਹੇ ਆ ਜੋ ਇਹਨਾਂ ਨੇ ਬਿਆਨ ਦਿੱਤੇ ਆ ਇਸ ਪਾਲ ਸਿੰਘ ਨੇ ਸਰਿੰਦਰ ਸਰਿੰਦਰ ਸਿੰਘ ਜੀ ਸਰਿੰਦਰ ਸਿੰਘ ਨੇ ਜੋ ਬਿਆਨ ਦਿੱਤੇ ਉਹ ਬਿਆਨਾਂ ਤੇ ਇਹਨਾਂ ਦੇ ਪੱਤਰਕਾਰ ਵੀ ਕਰਤੀ ਆਪਾਂ 3 ਵਜੇ ਜਾਣਿਆ ਤੇ ਸੱਜ ਦੇ ਸੋਹਰੇ ਤੇ ਤੇ ਮੁੰਡੇ ਤੇ ਠੀਕ ਹੈ ਜੀ ਹਾਂ ਜੀ